ਸੰਗਤ ਜੀ, ਕਰੋ ਦਰਸ਼ਨ। ਅੱਜ ਆਪਾਂ ਪਹੁੰਚੇ ਹਾਂ ਪਿੰਡ ਸਿਆੜ। ਤੁਸੀਂ ਵੀ ਦਰਸ਼ਨ ਕਰੋ ਸੰਤ ਬਾਬਾ ਮੀਹਾਂ ਸਿੰਘ ਜੀ ਠਾਠ ਪਿੰਡ ਸਿਆੜ ਦੇ। ਆਓ ਤੁਹਾਨੂੰ ਅੱਜ ਦਰਸ਼ਨ ਕਰਾਈਏ। ਕਮੈਂਟਾਂ ਦੇ ਵਿੱਚ ਵਾਹਿਗੁਰੂ ਲਿਖ ਕੇ ਤੁਸੀਂ ਵੀ ਆਪਣੀ ਹਾਜ਼ਰੀ ਜ਼ਰੂਰ ਲਗਵਾਉਣੀ ਹੈ ਜੀ। ਸੋ ਸੰਗਤ ਜੀ, ਆ ਦੇਖੋ ਇੱਥੋਂ ਜੋ ਠਾਠ ਦਾ ਏਰੀਆ ਸਟਾਰਟ ਹੋ ਜਾਂਦਾ। ਸੋ ਦੇਖੋ ਕਿੰਨੇ ਵਧੀਆ ਹਰਿਆਲੀ, ਕਿੰਨੇ ਵਧੀਆ ਦਰਖਤ ਲਾਏ ਹੋਏ ਨੇ, ਕਿੰਨੇ ਵਧੀਆ ਬੂਟੇ ਲਾਏ ਹੋਏ ਨੇ। ਇਹ ਜੋ ਸੱਜੇ ਹੱਥ ਤੁਸੀਂ ਬਿਲਡਿੰਗ ਦੇਖ ਰਹੇ ਹੋ, ਇਹ ਲੰਗਰ ਹਾਲ ਆ, ਬਹੁਤ ਵੱਡਾ ਲੰਗਰ ਹਾਲ ਬਣਿਆ ਹੋਇਆ। ਤੇ ਬਾਕੀ ਸੰਗਤ ਜੀ, ਤੁਸੀਂ ਦਰਖਤ ਦੇਖੋ, ਕਿੰਨਾ ਮਤਲਬ ਆਨੰਦ ਆਉਂਦਾ ਇੱਥੇ ਆ ਕੇ। ਇੰਨੇ ਵਧੀਆ ਦਰਖਤ ਲਾਏ ਹੋਏ ਨੇ, ਇੰਨੀ ਜ਼ਿਆਦਾ ਸਫਾਈ ਆ ਕਿ ਬਸ ਬਹੁਤ ਜ਼ਿਆਦਾ ਆਨੰਦ ਆਉਂਦਾ, ਮਨ ਸ਼ਾਂਤ ਹੋ ਜਾਂਦਾ ਇੱਥੇ ਆ ਕੇ। ਤੁਸੀਂ ਆ ਦਰਸ਼ਨ ਕਰੋ। ਦੇਖੋ ਹੁਣ ਆਪਾਂ ਆ ਤੁਹਾਨੂੰ ਦਿਖਾਉਂਦੇ ਆ, ਇਹ ਸਾਰਾ ਲੰਗਰ ਹਾਲ ਆ, ਜੋ ਸਾਰਾ ਲੰਗਰ ਹਾਲ ਆ, ਇਹ ਬਣੀ ਹੋਈ ਬਿਲਡਿੰਗ। ਤੇ ਹੁਣ ਆਪਾਂ ਅੰਦਰ ਚੱਲਦੇ ਆ, ਅੰਦਰ ਵੀ ਤੁਹਾਨੂੰ ਦਰਬਾਰ ਸਾਹਿਬ ਦੇ ਦਰਸ਼ਨ ਕਰਾਉਂਦੇ ਆ, ਕਿਉਂਕਿ ਇਹ ਸਾਰੀ ਜੋ ਆਪਾਂ ਵੀਡੀਓ ਦਿਖਾਈ ਆ, ਇਹ ਸਾਰੀ ਠਾਠ ਤੋਂ ਬਾਹਰਲੀ ਬਣੀ ਹੋਈ ਆ, ਠਾਠ ਦਾ ਹੀ ਏਰੀਆ ਇਹ ਸਾਰਾ। ਸੋ ਸੰਗਤ ਜੀ, ਹੁਣ ਆਪਾਂ ਤੁਹਾਨੂੰ ਦਰਸ਼ਨ ਕਰਾਉਂਦੇ ਆ ਅੰਦਰ ਜਾ ਕੇ ਦਰਬਾਰ ਸਾਹਿਬ ਦੇ ਵੀ। ਸੋ ਤੁਸੀਂ ਵੀ ਕਮੈਂਟਾਂ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਉਣੀ ਹੈ ਜੀ। ਲਓ ਜੀ, ਆਪਾਂ ਹੁਣ ਅੰਦਰ ਪਹੁੰਚ ਚੁੱਕੇ ਹਾਂ ਸੰਗਤ ਜੀ। ਆ ਦੇਖੋ, ਬਹੁਤ ਵਧੀਆ ਪ੍ਰਬੰਧ, ਬਹੁਤ ਹੀ ਵਧੀਆ ਸਫਾਈ, ਮਤਲਬ ਤੁਸੀਂ ਦੇਖੋ ਕਿ ਬਹੁਤ ਜ਼ਿਆਦਾ ਆਨੰਦ ਆਉਂਦਾ ਇੱਥੇ ਆ ਕੇ। ਜੇ ਤੁਸੀਂ ਕਿਸੇ ਨੇ ਨਹੀਂ ਦਰਸ਼ਨ ਕੀਤੇ ਤਾਂ ਇੱਕ ਵਾਰ ਇੱਥੇ ਆ ਕੇ ਦਰਸ਼ਨ ਜ਼ਰੂਰ ਕਰਿਓ ਜੀ। ਸੋ ਇੱਥੇ ਆਪਾਂ ਸੰਤ ਬਾਬਾ ਮੀਹਾਂ ਸਿੰਘ ਜੀ, ਉਹਨਾਂ ਦੇ ਜੋ ਸਰੂਪ ਨੇ, ਉਹਨਾਂ ਦੀਆਂ ਜੋ ਨਿਸ਼ਾਨੀਆਂ ਨੇ, ਉਹ ਵੀ ਤੁਹਾਨੂੰ ਦਿਖਾਵਾਂਗੇ। ਪਹਿਲਾਂ ਤੁਸੀਂ ਆ ਦਰਬਾਰ ਸਾਹਿਬ ਦੇ ਦਰਸ਼ਨ ਕਰੋ ਸੰਗਤ ਜੀ। ਠਾਠ ਪਿੰਡ ਸਿਆੜ, ਸੰਤ ਬਾਬਾ ਮੀਹਾਂ ਸਿੰਘ ਜੀ। ਸੋ ਸੰਗਤ ਜੀ, ਇੱਥੇ ਤੁਸੀਂ ਦੇਖੋ ਦੂਜੇ ਪਾਸੇ ਉਹ ਦੇਖੋ ਬਿਲਡਿੰਗ, ਨਵੀਂ ਬਿਲਡਿੰਗ ਵੀ ਬਣ ਰਹੀ ਆ, ਬਹੁਤ ਵਧੀਆ। ਤੇ ਹੁਣ ਆਪਾਂ ਪਹਿਲਾਂ ਸਭ ਤੋਂ ਪਹਿਲਾਂ ਮੱਥਾ ਟੇਕਦੇ ਹਾਂ ਅੰਦਰ ਜਾ ਕੇ। ਤੁਸੀਂ ਵੀ ਕਮੈਂਟਾਂ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਉਣੀ ਆ। ਲਓ ਸੰਗਤ ਜੀ, ਕਰੋ ਦਰਸ਼ਨ। ਧੰਨ ਗੁਰੂ ਨਾਨਕ ਲਿਖ ਕੇ ਤੁਸੀਂ ਵੀ ਆਪਣੀ ਹਾਜ਼ਰੀ ਜ਼ਰੂਰ ਲਗਵਾਓ ਜੀ। ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ। ਸੰਗਤ ਜੀ, ਆ ਕਰੋ ਦਰਸ਼ਨ ਤੁਸੀਂ ਵੀ। ਸੋ ਸੰਗਤ ਜੀ, ਇਹ ਆਪਾਂ ਦਰਬਾਰ ਸਾਹਿਬ ਦੀ ਜੋ ਵੀਡੀਓ ਬਣਾਈ ਆ, ਤੁਹਾਨੂੰ ਅੰਦਰੋਂ ਉਹ ਦਿਖਾਉਨੇ ਆ। ਸੋ ਬਹੁਤ ਹੀ ਵਧੀਆ, ਮਤਲਬ ਇੰਨੀ ਜ਼ਿਆਦਾ ਸੰਗਤ ਜੀ ਸਫਾਈ ਆ, ਬਹੁਤ ਜ਼ਿਆਦਾ ਸਫਾਈ ਦਾ ਪ੍ਰਬੰਧ ਆ। ਸੋ ਸੰਗਤ ਜੀ, ਤੁਸੀਂ ਵੀ ਦਰਸ਼ਨ ਕਰਕੇ ਨਿਹਾਲ ਹੋਵੋ ਤੇ ਤੁਸੀਂ ਵੀ ਕਮੈਂਟਾਂ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਓ ਜੀ। ਤੇ ਆ ਜੋ ਹੁਣ ਇਹ ਦੂਜੀ ਬਿਲਡਿੰਗ, ਜੋ ਨਵੀਂ ਬਿਲਡਿੰਗ ਬਣ ਰਹੀ ਹੈ, ਨਵੀਂ ਇਮਾਰਤ ਬਣ ਰਹੀ ਆ, ਸੋ ਇਹਦੇ ਵੀ ਤੁਹਾਨੂੰ ਦਰਸ਼ਨ ਕਰਾਉਣੇ ਆ। ਦੇਖੋ ਕਿੰਨਾ ਵਧੀਆ ਏਰੀਆ ਕਵਰ ਕੀਤਾ ਹੋਇਆ, ਬਹੁਤ ਹੀ ਵਧੀਆ ਜੋ ਪ੍ਰਬੰਧ ਕੀਤਾ ਹੋਇਆ।
ਤੇ ਜੋ ਦਰਖਤ ਨੇ ਕੁਦਰਤ ਨੂੰ ਮਤਲਬ ਜਿਹੜੇ ਪਿਆਰ ਕਰਨ ਵਾਲੇ ਨੇ, ਉਹ ਉਹਨਾਂ ਦਾ ਜੋ ਮਨ ਆ ਬਹੁਤ ਜ਼ਿਆਦਾ ਖੁਸ਼ ਹੋ ਜਾਂਦਾ ਇੱਥੇ ਆ ਕੇ ਇਹਨਾਂ ਨੂੰ ਦੇਖ ਕੇ। ਦਰਖਤ ਬਹੁਤ ਵਧੀਆ ਸੰਗਤ ਜੀ। ਇੱਥੇ ਹੁਣ ਤੁਹਾਨੂੰ ਆ ਸ਼ੀਸ਼ੇ ਥਾਈਂ ਦਰਸ਼ਨ ਕਰਾਉਂਦੇ ਆ ਸੰਤ ਬਾਬਾ ਮੀਹਾਂ ਸਿੰਘ ਜੀ, ਉਹਨਾਂ ਦੇ ਜੋ ਸਰੂਪ ਨੇ ਉਹਨਾਂ ਦੇ ਤੁਸੀਂ ਦਰਸ਼ਨ ਕਰੋ ਸੰਗਤ ਜੀ। ਧੰਨ ਗੁਰੂ ਨਾਨਕ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਉਣੀ ਆ, ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਤੁਸੀਂ ਜ਼ਰੂਰ ਲਗਵਾਉਣੀ ਆ ਜੀ। ਆ ਬਾਬਾ ਜੀਆਂ ਦਾ ਸਾਈਕਲ ਆ ਤੇ ਬਾਬਾ ਜੀ ਦੇ ਹੋਰ ਵਸਤਰ ਨੇ, ਬਾਬਾ ਜੀਆਂ ਦੀ ਹੋਰ ਕੀਮਤੀ ਨਿਸ਼ਾਨੀਆਂ, ਜੋੜਾ ਸਾਹਿਬ ਬਾਬਾ ਜੀ ਦਾ, ਐਨਕਾਂ ਪਈਆਂ ਨੇ। ਬਾਕੀ ਬਾਬਾ ਜੀ ਦੇ ਹੋਰ ਵੀ ਬਹੁਤ ਜ਼ਿਆਦਾ ਕੀਮਤੀ ਨਿਸ਼ਾਨੀਆਂ ਬਹੁਤ ਹੀ ਪਿਆਰ ਤੇ ਸਤਿਕਾਰ ਦੇ ਨਾਲ ਇੱਥੇ ਸੰਭਾਲ ਕੇ ਰੱਖੀਆਂ ਹੋਈਆਂ ਨੇ। ਇੱਥੇ ਸੇਵਾ ਕੀਤੀ ਜਾਂਦੀ ਹੈ ਸੰਗਤ ਜੀ। ਸੋ ਤੁਸੀਂ ਵੀ ਸੰਗਤ ਜੀ ਜੇ ਹਲੇ ਤੱਕ ਇੱਥੇ ਦਰਸ਼ਨ ਦਿਦਾਰੇ ਨਹੀਂ ਕੀਤੇ, ਨਹੀਂ ਕਿਤੇ ਸਮਾਂ ਮਿਲਿਆ, ਤਾਂ ਇੱਕ ਵਾਰ ਤੁਸੀਂ ਵੀ ਇੱਥੇ ਆ ਕੇ ਦਰਸ਼ਨ ਦਿਦਾਰੇ ਜ਼ਰੂਰ ਕਰਨੇ ਨੇ ਜੀ। ਸੋ ਸੰਗਤ ਜੀ, ਸਮਾਂ ਸੀਗਾ ਤੇ ਆਪਾਂ ਵੀ ਇੱਥੇ ਜ਼ਰੂਰ ਪਹੁੰਚੇ ਤੇ ਮੱਥਾ ਟੇਕਿਆ। ਸੋ ਬਹੁਤ ਵਧੀਆ ਲੱਗਿਆ ਤੇ ਸੋਚਿਆ ਕਿ ਵੀਡੀਓ ਤੁਹਾਡੇ ਨਾਲ ਸ਼ੇਅਰ ਕੀਤੀ ਜਾਵੇ। ਸੋ ਤੁਸੀਂ ਵੀ ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਨਾ ਆਪਣੇ ਦੋਸਤ ਮਿੱਤਰਾਂ ਤੱਕ ਤੇ ਆਪਣੇ ਰਿਸ਼ਤੇਦਾਰਾਂ ਤੱਕ, ਤਾਂ ਕਿ ਉਹ ਵੀ ਇਸ ਦਰਸ਼ਨ ਕਰ ਸਕਣ ਇਸ ਅਸਥਾਨਾਂ ਦੇ ਤੇ ਖੁਸ਼ੀਆਂ ਪ੍ਰਾਪਤ ਕਰਨ। ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।